ਇਹ ਕਤਲ ਗਰਸੇਵਿਕ ਸਿੰਘ ਪੁੱਤਰ ਹੁਸ਼ਿਆਰ ਸਿੰਘ ਵਾਸੀ ਸਨੂਹਾ ਦਾ ਕਤਲ ਹੋਇਆ ਜ ਜੀ ਦੀ ਉਮਰ ਕਰੀਬ 25-26 ਸਾਲ ਸੀਗੀ ਇਹਦੇ ਫਾਦਰ ਹੁਸ਼ਿਆਰ ਸਿੰਘ ਪੁੱਤਰ ਮੱਘਰ ਸਿੰਘ ਨੇ ਇਹਦਾ ਰਾਤੀ ਕਤਲ ਕਰ ਦਿੱਤਾ ਇਹਦੀ ਸਾਨੂੰ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਅਸੀਂ ਹੁਸ਼ਿਆਰ ਸਿੰਘ ਦੇ ਘਰ ਵਾਲੀ ਮੂਰਤੀ ਕੌਰ ਦੇ ਬਿਆਨ ਤੇ ਐਫਆਈਆਰ ਦਰਜ ਕਰਕੇ ਅਗਲੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਬਜਾਰਾਂ ਦੀ ਸਿੱਕੀ ਹੋਈ ਕਤਲ ਦੀ ਬਜਾਰਾਂ ਦਾ ਇਹ ਸੀ ਕਿ ਵੀ ਜਿਹੜਾ ਲੜਕਾ ਸੀਗਾ ਉਹ ਨਸ਼ੇ ਪੱਤੇ ਕਰਦਾ ਸੀਗਾ ਗੋਲੀਆਂ ਕੈਸੂਲ ਬਗਰਾ ਚਿੱਟੇ ਦਾ ਨਸ਼ਾ ਕਰਦਾ ਸੀਗਾ ਤੇ ਉਹ ਪਿਓ ਤੋਂ ਪੈਸੇ ਵਗੈਰਾ ਮੰਗਦਾ ਸੀਗਾ ਤੇ ਇਸ ਵਜ੍ਹਾ ਕਰਕੇ ਰਾਤੀ ਇਹ ਜਦੋਂ ਘਰ ਆਇਆ ਉਸ ਤੋਂ ਬਾਅਦ ਇਹ ਆਪਣੀ ਮਾਤਾ ਨਾਲ ਲੜਨ ਲੱਗ ਪਿਆ ਮਾਤਾ ਇਹ ਕਹਿੰਦਾ ਬਾਜ ਮੈਂ ਬਾਹਰ ਚੱਲੇ ਮੈਂ ਸੌਣਾ ਜਾ ਕੇ ਬਾਹਰ ਉਹ ਪਿਤਾ ਨੇ ਰੋਕਿਆ ਨੂੰ ਵੀ ਤੂੰ ਘਰੇ ਸੌ ਜਾ ਪਰੰਤੂ ਉਹ ਨਹੀਂ ਰੁਕਿਆ ਤੇ ਉਹ ਬਤਾ ਦੁਬਈ ਹੋ ਗਏ ਪਿਓ ਨੇ ਇਹਦੇ ਤੇ ਫੌੜੇ ਦੇ ਵਾਰ ਕੀਤੇ ਜਿਸ ਨਾਲ ਦੀ ਮੌਕੇ ਤੇ ਇਹ ਮੌਤ ਹੋ ਗਈ ਸੀ ਤੇ ਅਸੀਂ ਇਹਦੀ ਮਕਦਮਾ ਦਾਜ ਕਰਕੇ ਇਤਨੀ ਸ਼ੁਰੂ ਕਰ ਦਿੱਤੀ ਹੈ ਦੋਸ਼ੀ ਉਹ ਪਿਓ ਨੇ ਪੁੱਤੀ ਮਾਰ ਦਿੱਤਾ ਹਾਂਜੀ ਬਿਲਕੁਲ ਪਿਓ ਨੇ ਉਸਿਆਰ ਸਿੰਘ ਨੇ ਆਪਣਾ ਪੁੱਤਰ ਗੁਰਸੇਵ ਸਿੰਘ ਮਾਰ ਦਿੱਤਾ ਸਰ ਵਿਆਹ ਸੀ ਕਿ ਅਨਮੈਡ ਸੀ ਨਹੀਂ ਅਨਮੈਡ ਸੀਗਾ ਜੀ ਤੇ ਕੀ ਮਕਾਰਵਾਈ ਕਰ ਰਹੇ ਤੁਸੀਂ ਤੁਸੀਂ 302 ਦਾ ਮਕਦਮਾ ਦਾਜ ਕਰਤਾ ਜੀ ਤੇ ਜਲਦੀ ਦੋਸ਼ੀ ਨੂੰ ਗ੍ਰਿਪ ਰਿਪਰ ਕਰ ਲਿਆ ਜਾਵੇਗਾ